ਕੈਪਟਨ ਸਾਹਿਬ ਨੇ ਅਕਾਲੀਆਂ ਦੀ ਵੀ ਉਸ ਵੇਲੇ ਮੈਡਮ ਇੰਦਰਾ ਗਾਂਧੀ ਨਾਲ ਵੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕੀਤੀ ਸੀ ਔਰ ਕਈ ਉਹਨਾਂ ਦੇ ਵਿੱਚ ਹਿੱਸਾ ਵੀ ਇਹਨਾਂ ਨੇ ਲਿਆ ਸੀ। ਸੋ ਉਹ ਅ, ਜਿਹੜੀ ਹੈ ਕਿਉਂ ਨਹੀਂ ਹੋਈ, ਇਹ ਤਾਂ ਇਹੀ ਦੱਸ ਸਕਦੇ ਆ ਕਿਹੜੀ ਸਟੇਜ ਸੀ, ਕਦੋਂ ਹੋਣੀ ਸੀਗੀ। ਜੋ ਸਾਨੂੰ ਪਤਾ ਹੈ, ਉਹ ਤਾਂ ਇਹ ਸੀ ਕਿ ਉੱਨੀ ਸੌ ਅਠੱਤਰ ਦਾ ਜਿਹੜਾ ਨਿਰੰਕਾਰੀ ਸਿੱਖ ਕਲੈਸ਼ ਹੋਇਆ ਸੀਗਾ, ਉਹਦੇ 'ਚ ਤੇਰਾਂ ਸਿੱਖ ਮਾਰੇ ਗਏ ਸੀ ਤੇ ਚਾਰ ਹੋਰ ਲੋਕ ਮਾਰੇ ਗਏ ਸੀ। ਉਸ ਮੁਕੱਦਮੇ ਦੀ ਜਿਹੜੀ ਇਨਵੈਸਟੀਗੇਸ਼ਨ ਟੀਮ ਬਣੀ ਸੀ, ਮੈਂ ਵੀ ਉਹਦੇ ਨਾਲ ਸੀਗਾ। ਸਰ ਰਜਿੰਦਰ ਸਿੰਘ ਐਸਪੀ ਹੁੰਦੇ ਸੀ, ਉਹ ਉਹਦੇ ਇੰਚਾਰਜ ਸੀ ਤੇ ਸਾਡਾ ਅਸੀਂ ਅੱਸੀ ਤੱਕ ਇਹਦੀ ਇਨਵੈਸਟੀਗੇਸ਼ਨ ਜਾਂ ਕੀਤੀ, ਟਰਾਇਲ ਹੋਈ, ਕਰਨਾਲ ਤੋਂ ਇਹ ਮੁਕੱਦਮਾ ਬਰੀ ਹੋ ਗਿਆ ਸੀਗਾ। ਜਿਹੜੀ ਦੁਬਾਰਾ ਐਜੀਟੇਸ਼ਨ ਲੱਗੀ ਹੈ, ਸ਼ੁਰੂ ਹੋਈ ਹੈ, ਉਹ ਹੋਈ ਹੈ ਬਿਆਸੀ ਚ, ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ, ਜਿਹੜਾ ਬਾਅਦ ਦੇ ਵਿੱਚ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਧਰਮ ਯੁੱਧ ਮੋਰਚਾ ਬਣਿਆ।
ਸਰ, ਨਿਰੰਕਾਰੀ ਅ, ਜਿਹੜਾ ਸਿੱਖ ਕਲੈਸ਼ ਹੋਇਆ, ਤੁਹਾਡੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਸੀ ਕਿ ਕੀ ਵਜ੍ਹਾ ਸੀਗੀ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਅਸੀਂ ਉਸ ਵੇਲੇ ਸਮਝਦੇ ਸੀ, ਉਹ ਉਸ ਦਿਨ ਵਿਸਾਖੀ ਦਾ ਦਿਨ ਸੀ, ਸਿੱਖਾਂ ਦਾ ਪਵਿੱਤਰ ਤਿਉਹਾਰ ਹੁੰਦਾ ਹੈ, ਖਾਲਸੇ ਦਾ ਸਿਰਜਣਾ ਦਿਵਸ ਹੈ। ਉੱਥੇ ਅਵੋਇਡ ਹੋ ਸਕਦਾ ਸੀ।